ਇਹ ਨਾ ਕਿਸੇ ਨੇ ਬੀਜਣ ਲਾਈ ਅੱਗ।
ਉਹੀ ਗੱਲ, ਪੱਠਿਆਂ ਪੁੱਠਿਆਂ ਦਾ ਕੋਈ ਕਰਦੇ ਆ।
ਹੈ ਨਹੀਂ ਲੋਕਾਂ 'ਚ।
ਹਾਂ।
ਮੇਨ ਗੱਲ ਆ।
ਹਾਂ।
ਆਹ ਹੁਣ ਕੀ ਬਣ ਡਿਆ।
ਉਹੀ ਗੱਲ ਆ, ਹੋਰ ਕੀ ਆ।
ਕਿੰਨਾ ਕਿੰਨਾ ਏਰੀਆ ਖਲੋਤਾ ਕਣਕ ਦਾ।
ਏਰੀਆ ਬਹੁਤ ਖੜਾ ਕਣਕ ਦਾ, ਨੁਕਸਾਨ ਹੋ ਜਾਣਾ ਬੰਦਿਆਂ ਦਾ ਵੀ ਜੇ।
ਉਹ ਆ ਥੋੜ੍ਹੀ ਰਹਿ ਗਈ ਹੈ ਇੱਧਰੋਂ।
ਅੱਗ ਬੁਝਾ ਲਈ ਆ ਜੀ। ਤੇ ਟਰੈਕਟਰ ਬਹੁਤ ਆ ਗਏ ਸੀ ਮੌਕੇ ਤੇ, ਬਾਕੀ ਜਾਣੀ ਕਿ ਥੋੜ੍ਹਾ ਹੀ ਜਲਿਆ ਨਾੜ ਜਾਂ। ਤੇ ਅੱਗੇ ਬਹੁਤ ਫਸਲ ਖੜ੍ਹੀ ਸੀ, ਬਹੁਤ ਜ਼ਿਆਦਾ ਫਸਲ ਸੀ ਅੱਗੇ। ਤੇ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਅੱਗ ਬੁਝ ਗਈ ਆ ਤੇ ਬਚਾਅ ਹੋ ਗਿਆ ਸਾਰਿਆਂ ਦਾ। ਤੇ ਇਹ ਕਿਸੇ ਕੋਈ ਪੱਠੇ ਬੀਜਣੇ ਸੀ ਕਿਸੇ ਨੇ, ਉਹਨੇ ਲਾਈ ਆਪਣੇ ਨਾੜ ਨੂੰ, ਤੋਂ ਅੱਗੇ ਫਿਰ ਗਾਂਹ ਤੋਂ ਗਾਂਹ ਵੱਧ ਗਈ ਆ। ਤੇ ਚਲੋ ਫਿਰ ਵੀ ਬਹੁਤ ਬਚਾਅ ਹੋ ਗਿਆ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਮਸ਼ੀਨ ਵੱਲੇ, ਮਸ਼ੀਨ ਜਿੱਥੇ ਚੱਲਦੀ ਆ ਆਪਣੀ।
ਬਾਗ ਚ ਆਏ ਆ।
ਤੇ ਅਸੀਂ ਪਹੁੰਚੇ ਜੀ ਅੱਜ ਪਿੰਡ ਜੌਲਾ ਸਿੰਘਾਂ ਜੀ। ਤੇ ਪਹਿਲਾਂ ਅਸੀਂ ਡੇਰਿਆਂ ਤੇ ਸੀ, ਹੁਣ ਅਸੀਂ ਪਹੁੰਚੇ ਪਿੰਡ ਵਾਲੀ ਸਾਈਡ। ਅੱਜ ਮਸ਼ੀਨ ਲਾਈ ਹੈ ਇੱਧਰ। ਇੱਧਰ ਤੁਹਾਨੂੰ ਦਿਖਾਣੇ, ਇੱਧਰ ਇਹਦੀ ਬਹੁਤ ਜ਼ਿਆਦਾ ਖੜਾ ਕਣਕ ਹੀ ਕਣਕ ਏ। ਤੇ ਜਾਣੀ ਕਿ ਇਹ 4-5 ਦਿਨ ਦਾ ਕੰਮ ਹੋਰ ਏ। ਆਹ ਦੇਖ ਲਓ, ਇੱਥੋਂ ਲੈ ਕੇ ਇੱਧਰ ਆਪਣੀ ਮਸ਼ੀਨ ਪਿੱਛੇ ਚੱਲਣ ਡਈ ਆ। ਤੇ ਆਹ ਦੇਖ ਲਓ, ਇੱਧਰ ਆ ਸਾਰੀ ਕਣਕ ਹੀ ਕਣਕ ਖੜ੍ਹੀ ਆ। ਇੱਧਰ ਨੂੰ ਉਹ ਦੂਰ ਤੱਕ ਨਿਗਾਹ ਜਾਂਦੀ ਹੈ, ਬਹੁਤ ਬਹੁਤ ਕਣਕ ਆ ਇੱਧਰ। ਆਹ ਦੇਖ ਲਓ, ਉਹ ਸਾਹਮਣੇ ਸਾਰਾ ਏਰੀਆ ਕਣਕ ਦਾ ਹੀ ਦਿਖਦਾ। ਘੱਟ ਤੋਂ ਘੱਟ ਇਹ 2000 ਦੇ ਕਿੱਲੇ ਦੇ ਲਗਭਗ ਹੋਊਗਾ, ਜਾਣੀ ਕਿ ਵਿੱਚੋਂ ਕੋਈ ਕਿੱਲਿਆਂ ਦੇ ਹਿਸਾਬ ਨਾਲ ਵੱਢਾ, ਕੋਈ 5, 4-4 ਕਿੱਲੇ ਵੱਢਾ, ਇੰਨਾ ਤਾਂ ਨਹੀਂ ਵੱਢਾ, ਕੋਈ ਵਿੱਚੋਂ ਕਿੱਲਾ ਕਿਸੇ ਦਾ ਵੱਢਾ। ਆਹ ਦੇਖ ਲਓ, ਟੋਟਲ ਹੀ ਏਰੀਆ। ਤੇ ਟੋਟਲ ਹੀ ਏਰੀਆ। ਤੇ ਉਹ ਸਾਹਮਣੇ ਤੁਹਾਨੂੰ ਦਿਖਦੀ ਇੱਕ, ਇੱਥੇ ਇਸ ਇਲਾਕੇ 'ਚ ਕੋਈ ਮਸ਼ੀਨ ਨਹੀਂ, ਇੱਕ ਚੱਲਦੀ ਆ, ਬਹੁਤ ਦੂਰ ਮਸ਼ੀਨ ਚੱਲਦੀ ਆ ਉਹ। ਕੜਾਈਆਂ ਕਿਵੇਂ ਲਈ ਜਾਂਦਾ?
ਆਪਾਂ ਰਵਾ ਨਜ਼ਾਰੇ ਲੱਗੀ।
ਹੈਂ?
ਆਪਾਂ ਨਜ਼ਾਰੇ ਲੱਗੀ।
ਨਜ਼ਾਰੇ ਲੈਣਾ। ਜੀ ਉਧਰੇ ਕੋਈ ਨਹੀਂ। ਹੈਂ? ਜੀ ਕਰੇ ਜਾਣ ਨੂੰ।
ਉਹ ਪਤਾ ਨਹੀਂ ਜੀ ਕਾ।
ਕੀ? ਮਾੜਾ ਮੋਟਾ ਤਾਂ ਉਧਰ ਹੀ ਹੋਣਾ।
ਜੀ ਤੇ ਫਿਰ ਮਾੜਾ ਮਾੜਾ ਉਧਰ ਹੀ ਜਾਂਦਾ।
ਕਿੰਨਾ ਕੁ ਉਧਰ ਹੈ? ਮਾੜਾ ਮੋਟਾ ਹੀ।
ਠੀਕ ਜੀ।
ਅੱਛਾ। ਤੇ ਹੁਣ ਡਰਾਈਵਰ ਆਪਾਂ ਕਰਤਾ ਜੀ ਬਦਲੀ, ਇਹ ਆ ਗਿਆ ਥੱਲੇ ਤੋਂ ਆ ਗਿਆ ਉੱਤੇ। ਤੇ ਉਸ ਤੋਂ ਬਾਅਦ ਹੁਣ ਇਹਦੀ ਵਾਰੀ ਆਵੇਗੀ, ਫਿਰ ਉਹ ਥੱਲੇ ਆਵੇਗੀ, ਉੱਤੇ ਆਵੇਗਾ। ਤੇ ਬਾਕੀ ਆ ਕਰਕੇ ਤੇ ਖੜੋ ਪਾ ਤੇ ਇੱਧਰ ਉਹਦੇ ਬਾਅਦ ਚ ਉਹ ਏਰੀਆ ਵੱਢਣਾ।
ਉੱਤੇ ਥੱਲੇ ਆ ਕੰਮ ਚੱਲੀ ਜਾਣਾ।
ਤੇ ਹੁਣ ਅਸੀਂ ਵੱਢਿਆ ਜੀ ਦੂਜਾ ਸਰਾਜ ਤੇ ਵੱਢਿਆ ਹੁਣ। ਇਸ ਤੋਂ
ਰੋਟੀ ਆਂਦੀ ਵੀ ਪਨੀਰ ਨਾਲ।
ਰੋਟੀ ਪਨੀਰ ਨਾਲ ਆਖੀ? ਕਮਾਲ ਕਰਤੀ ਯਾਰ, ਇੰਨੀ ਸੇਵਾ।
ਹੋਰ।
ਨਹੀਂ, ਪਨੀਰ ਨਾਲ ਆ ਇੰਤਲਾ ਕੱਲ੍ਹ ਆਪਾਂ ਨੂੰ ਮੀਟ ਜਾ।
ਨਹੀਂ। ਅੱਜ ਬਤਾਊਂ ਮਿਲ।
ਨਹੀਂ, ਪਨੀਰ ਨਾਲ ਨਹੀਂ ਸਬਜ਼ੀ, ਸਬਜ਼ੀ ਆਣੀ, ਮੈਂ ਤੈਨੂੰ ਦੱਸਦਾ ਕਾਹਦੀ। ਤੂੰ ਬੁੱਝ ਕਾਹਦੀ ਆਉਣੀ ਆ? ਇੱਕ ਤਾਂ ਫੋਨ ਵਾਲੇ ਟੂੰ ਟੂੰ ਕਰਨ ਲੱਗ ਜਾਂਦੇ।
ਇੱਕ ਮੇਨ ਦਾਲ ਹੀ ਚੱਲਦੀ ਏ।
ਹਾਂ।
ਦਾਲ ਹੀ ਚੱਲਦੀ ਏ।
ਅਜੇ ਤੇਰੇ ਪੈਰਾਂ 'ਚ ਮੁਸ਼ਕ ਮਾਰਦਾ ਵਾ ਗੂਟਾ ਵਾਲਾ।
ਮੇਰੇ ਪੈਰਾਂ 'ਚ ਨਹੀਂ ਹੈਗਾ।
ਹੋਰ ਕਿੱਥੋਂ ਆਉਂਦਾ? ਉਹ ਗੁਰਮੀਤ ਕਿੱਧਰ ਗਿਆ? ਹਾਏ ਗੋਰੀ।
ਹੈਂ?
ਗੁਰਮੀਤ, ਬੰਦ ਕਰ ਇਹਨੂੰ।
ਇੱਕ ਮਿੰਟ ਕਰਨਾ।
ਕਰ ਬੰਦ।
ਹਾਂ।
ਗੁਰਮੀਤ ਕਿੱਧਰ ਗਿਆ?
ਗੁਰਮੀਤ ਗਿਆ ਪੈਸਾ ਲੈਣੇ।
ਪੈਸਾ, ਬਾਕੀ ਸਾਰੇ ਕੰਮ ਹੋ ਜਾਣੇ, ਜਦੋਂ ਤੇਲ ਤੇ ਆਉਂਦਾ ਕੰਮ, ਉਦੋਂ ਕੰਮ ਸਾਰਾ ਹੀ ਰੁਕ ਜਾਂਦਾ ਇੱਕ ਵਾਰੀ ਨਾ। ਆਲਸੀ ਚੜ੍ਹ ਜਾਂਦਾ ਬੰਦੇ ਨੂੰ, ਮੈਂ ਹੁਣ ਕਰਾਂਗੇ ਜੋ ਤੇਲ ਦਾ ਨਾਂ ਲੈ ਦਈਏ।
5 ਰੁਪਈਆ ਪੈਸਾ।
ਕੋਈ 1000 ਦਾ ਆਉਂਦਾ, ਚੱਲ ਫਿਰ ਤਾਂ ਬੰਦਾ ਸਾਰ ਵੀ ਲੈ, 5000 ਦੀ ਗੇਮ ਹੋਵੇਗੀ ਤੇ ਤੇਲ ਆਉਣਾ ਹਨਾ। ਤੇ ਤੈਨੂੰ ਗੱਲ ਦੱਸਾਂ, ਉਰਾਂ ਤਾਂ ਆ ਜਾ। ਤੇਰੇ ਪੈਰਾਂ ਨਾਲੋਂ ਚੰਗਾ ਹੀ ਹੋਣਾ। ਇਹਨਾਂ ਚੰਗੀ ਤਰ੍ਹਾਂ ਮਾਲ ਕਰੀ ਜਿਵੇਂ ਉਹ ਦੂਜਾ।
ਨਹੀਂ ਯਾਰ ਭਰਾਵਾ।
ਮੇਰੀ ਗੱਲ ਸੁਣ, ਇੱਕ ਮਿੰਟ ਗੱਲ ਸੁਣ। ਜਿਵੇਂ ਉਹ ਕੁਕੜੀਆਂ ਰੇਹ ਨਹੀਂ ਹੱਟੀ ਦਾ ਜ਼ਮੀਨ ਚ ਆਣਾ, ਉਹ ਚੀਜ਼ ਬਣੀ ਵੀ ਜਮਾਂ ਉਵੇਂ ਹੀ ਆਂਦਾ ਬਦਬੂ ਪੈਰਾਂ ਚੋਂ। ਇਹਨਾਂ ਨਹੁੰਆਂ ਨੂੰ ਚੰਗੀ ਤਰ੍ਹਾਂ ਮੈਲ ਮੂਲ ਕੱਢ। ਰਾਤ ਨਾ ਇਹਨੇ ਪੈਰ ਵੀ ਕੋਈ ਨਹੀਂ ਧੋਤੇ, ਇਵੇਂ ਸੌਂ ਗਿਆ, ਇੰਨੀ ਨੀਂਦਰ ਇਹਨੂੰ ਆਉਂਦੀ ਪਈ ਸੀ। ਉਵੇਂ ਹੀ ਸਵੇਰੇ ਜਦੋਂ ਮਸ਼ੀਨ ਤੇ ਬਣੇ ਪਰ ਲਗਾ ਫਿਰ ਨਾ, ਮੈਂ ਭਾਈ ਬਦਬੂ ਕਿੱਧਰ ਆ ਰਹੀ ਇੰਨੀ, ਕੁੜੀ ਦੇ ਪੈਰਾਂ ਚੋਂ ਆਂਦੀ ਸੀ ਇੰਨੀ ਬਦਬੂ। ਤੇ ਸਵੇਰੇ ਮਲੇ ਵੀ ਤਾਂ ਜੀ ਵਿੱਚ ਤੰਦ ਮੈਲ ਪਈ ਪਈ ਨਾਲ ਮੈਨੂੰ ਲੱਗਦਾ ਹਨਾ, ਅੰਦਰ ਮੁਸ਼ਕ ਅੰਦਰ ਬਾਹਰ ਵੜਿਆ ਪਿਆ ਮਾਸ ਦੇ।
ਨਹਾਤਾ ਪਿਆ।
ਨਹਾਤਾ ਲਗਾ। ਮੁਸ਼ਕ ਨਾ ਪੈਰਾਂ ਦੇ ਅੰਦਰ ਬਾਹਰ ਵੜਿਆ ਪਿਆ ਮਾਸ ਚ।
ਨਹਾਤੇ ਨਾਲ ਨਿੰਦਰ ਮੈਨੂੰ ਆਂਦੀ ਨਹੀਂ।
ਆਉਂਦੀ ਨਹੀਂ, ਤੂੰ ਕਹਿੰਦਾ ਨਹਾਤਾ ਹੀ ਨਹੀਂ, ਮੈਂ ਅੱਠਾਂ ਦੇ ਬਾਅਦ ਨਹਾਉਣਾ।
ਰਹਿਣ ਦੇ ਤੂੰ।
ਤੇ ਅੱਜ ਹੁਣ ਮਸ਼ੀਨ ਇੱਥੇ ਖੜਾਵਾਂ ਤੇ ਕਿਵੇਂ? ਮਸ਼ੀਨ
ਇੱਥੇ ਠਾਲ ਦੋ ਦੇ।
ਇੱਥੇ ਖੜਾ ਕੇ ਤੇ ਫਿਰ ਆਪਾਂ ਉੱਥੇ ਜਾਣਾ ਤੇ ਉੱਥੇ ਜਾਂਦੇ ਰਹਾਂਗੇ। ਠੀਕ ਹੈ ਕਿ ਨਹੀਂ? ਤੇ ਜੇ ਮੈਂ ਉੱਥੇ ਗਿਆ ਚੱਲ ਤੈਨੂੰ ਇੱਥੇ ਛੱਡ ਕੇ ਫਿਰ ਮੈਂ ਆਵਾਂਗਾ ਤੇ ਫੇਰ ਤੇ ਉੱਠੋ ਜਾਣਾ। ਜੇ ਤੁਸੀਂ ਤਾਂ ਬੇਫਿਕਰੀ ਹੋਈ ਵੀ ਕਿੱਥੇ ਪੈ ਗਏ ਤੇ ਚਾਹ ਪੀਣ ਲੱਗਾ, ਆਉਣ ਲੱਗਾ ਆਵਾਜ਼ ਮਾਰ ਕੇ ਬੁਲਾ ਲੈ, ਬੁਲਾ ਲੈ ਤੁਹਾਨੂੰ ਕੋਈ, ਪਰ ਕਿੱਥੇ ਪੈ ਕਿੱਥੇ ਨਹੀਂ ਹੈ ਨਾ। ਹੁਣ ਤਾਂ ਚੀਤਰੇ ਨਾਲ ਸ਼ਾਮਲ ਕਰ ਲੈ ਟੀਵੀ ਚ, ਅੱਗੇ ਤੋਂ ਟਾਈਮ ਉੱਠ ਪੈਂਦਾ ਸੀ। ਹੁਣ ਤੈਨੂੰ ਵੀ ਆਦਾ ਸ਼ਾਮਲ ਕਰ ਲੈ। ਪਤਾ ਨਹੀਂ ਕਈ ਬੂੜੀ ਹੰਗਾਈ ਉਹਨੂੰ।
ਕੁੜੀ ਪੱਕਾ ਇਹ ਠੰਡ ਲਵਾਉਂਦਾ ਪੈ ਚ।
ਨਹੀਂ, ਠੰਡ ਤਾਂ ਚੱਲ ਲਵਾਉਂਦਾ ਸੀ। ਜੇ ਅੱਗੇ ਤਾਂ ਤੂੰ ਕੱਲਾ ਲੇਟ ਉੱਤੇ, ਹੁਣ ਤੂੰ ਨਾਲ ਉਹਨੂੰ ਵੀ ਸ਼ਾਮਲ ਕਰ ਲਈ ਆਪਣੇ। ਹੈਂ? ਦੋਵੇਂ ਪੈ ਨੇ ਜਦੋਂ ਉੱਠਵਾਂ। ਤੁਸੀਂ ਬੰਦ ਕਰ ਨਿਕਰੀ। ਬੰਦ ਕਰ। ਉਹ ਕਿੱਡਾ ਲੈ ਥੱਬ ਜੀ ਨੇ।
ਇੱਕੇ ਥਾਂ ਸੱਟੀ ਨਹੀਂ ਤਾਂ ਸਾਡੂ।
ਲੈ ਆ, ਲੈ ਆ, ਲੈ ਆ।
ਲੈ ਇੱਕੇ ਥਾਂ ਸੱਟੀ ਲੈ ਆ।
ਤੇਲ ਤੇਰੇ ਹਿਸਾਬ ਨਾਲ ਕਿੰਨਾ ਕੁ ਰਹਿ ਗਿਆ ਹੋਣਾ?
ਮੇਰੇ ਹਿਸਾਬ ਨਾਲ? ਮੇਰੇ ਹਿਸਾਬ ਨਾਲ ਢਾਈ।
ਤਿੰਨ ਕੁ ਉਂਗਲੇ ਰਹਿ ਗਏ ਹੋਣਾ।
ਤਿੰਨ ਢਾਈ ਰਹਿ ਗਏ।
5, 5, 10,000 ਦਾ ਪਵੇਗਾ। 10,000 ਦੇ ਨੇ ਖਾਣਾ ਹੀ ਖਾਣਾ, ਕਿੱਲੇ ਭਾਵੇਂ ਅੱਠ ਵੱਢੇ, ਭਾਵੇਂ ਪੰਜ ਵੱਢੇ, ਭਾਵੇਂ 10 ਵੱਢੇ, ਹੈਂ?
ਵੱਟਾ ਹੀ ਵੱਜਾ ਨਾ। ਵੱਟਾ ਹੀ ਵੱਜਾ।
ਇਹ ਤਾਂ ਵੀ ਟਾਈਮ ਹੀ ਬੰਨ੍ਹਣਾ ਹੈ। ਤੇ ਬਾਕੀ ਏਰੀਆ ਬਹੁਤ ਖੜਾ, ਕਿਸੇ ਵੀਰ ਨਾਲ ਸਾਡੇ ਨਾਲ ਕੰਟੈਕਟ ਜ਼ਰੂਰ ਕਰੇ।
ਬਹੁਤ ਆ ਵੀਰ।
ਸਾਡੇ ਨਾਲ ਕੰਟੈਕਟ ਜ਼ਰੂਰ ਕਰੇ।
ਮੈਂ ਧੰਨ ਰਾਜਾ।
ਕਿਸੇ ਜਾ ਬਾਈ ਨੇ ਆਉਣਾ ਤੇ ਇੱਕ ਵਾਰੀ ਫੋਨ ਕਰੇ।
ਏਰੀਆ ਬਹੁਤ ਆ।
ਹਾਂ, ਇੱਕ ਵਾਰ ਫੋਨ ਕਰੇ ਜ਼ਰੂਰ ਸਾਨੂੰ। ਤੇ ਜਿੰਨਾ ਕੁ ਸਾਡੇ ਕੋਲ ਹੈ ਓਨਾ ਦਵਾ ਦਿਆਂਗੇ। ਵੀ ਯਾਨੀ ਕਿ ਤੁਹਾਨੂੰ ਜ਼ਿਆਦਾ ਨਹੀਂ ਅਸੀਂ ਕਹਿੰਦੇ, ਅਸੀਂ 40 ਤੋਂ 50 ਦੇ ਵਿੱਚ ਕਿੱਲੇ ਦਵਾ ਦਿਆਂਗੇ, ਜੇ ਕਿਸੇ ਵੀਰ ਨੇ ਆਉਣਾ ਤਾਂ।
ਏਰੀਆ ਬਹੁਤ ਆ।
ਏਰੀਆ ਬਹੁਤ ਆ ਤੇ ਬਾਕੀ ਮਸ਼ੀਨਾਂ ਦਾ ਇਹ ਪਤਾ ਨਹੀਂ ਗਾ, ਕਿਉਂਕਿ ਪਹਿਲੋਂ ਦੋ ਮਸ਼ੀਨਾਂ ਸੀ ਇੱਥੇ, ਕੱਲ੍ਹ ਇੱਕ ਹੋਰ ਸੀ ਤੇ ਇੱਕ ਆਪਣੀ ਸੀ, ਇੱਕ ਇੱਥੇ ਪਿੰਡ ਦੀ ਆ, ਤੇ ਅੱਜ ਇੱਕ ਹੋਰ ਆ ਗਈ, ਤਿੰਨ ਹੋ ਗਈਆਂ। ਤੇ ਕੱਲ੍ਹ ਦਾ ਪਤਾ ਨਹੀਂ, ਕੱਲ੍ਹ ਨੂੰ ਦੋ ਹੋਰ ਆ ਜਾਣੀਆਂ ਨੇ। ਯਾਨੀ ਕਿ ਕਿਸੇ ਵੀਰ ਨੇ ਲੈਣੀ, ਜਲਦੀ ਤੋਂ ਜਲਦੀ ਕਨੈਕਟ ਕਰਨ ਦੀ ਕੋਸ਼ਿਸ਼ ਕਰੇ ਤੇ ਫਿਰ ਤਾਂ ਮਸ਼ੀਨ ਆ ਸਕਦੀ। ਜੇ ਤੁਸੀਂ ਕੋਈ 2-4 ਦਿਨ ਪਾ ਤੇ ਫਿਰ ਮਸ਼ੀਨਾਂ, ਕਿਉਂਕਿ ਜਿਉਂ ਜਿਉਂ ਦਿਨ ਪਏ ਨੇ, ਮੌਸਮ ਹੀ ਖਰਾਬ ਹੋ ਗਿਆ ਨਾ, ਥੋੜ੍ਹਾ ਜਿਹਾ ਬੱਦਲਵਾਈ ਬਣੀ ਹੋਈ ਆ ਦੇਖੋ। ਤੇ ਜਿਵੇਂ ਜਿਵੇਂ ਟਾਈਮ ਪਾਈ ਜਾਓਗੇ ਫਿਰ ਕੰਮ ਘਟੀ ਜਾਣਾ ਤੇ ਮਸ਼ੀਨਾਂ ਵਧੀ ਜਾਣੀਆਂ। ਹੁਣ ਦਾਣੇ ਫਿਰ ਪਲਟੂ ਕੀ ਕਰੋਗੇ? ਹੈ।
ਦਾਣੇ
ਉਹ ਸੀਟ ਹੀ ਮਾਰੀ ਸੀ। ਉਹ ਥਲਾਣੇ ਦਾਣੇ। ਆਪਣੇ ਵੇਲੇ ਕੋਈ ਹਰਨ ਨਹੀਂ ਮਾਰਿਆ, ਕੋਈ ਕੁਛ ਨਹੀਂ, ਸੁਸਤ ਹੀ ਹੋ ਗਿਆ।
ਹਾਏ ਨੀ ਤੇਰੇ ਗੋਰੇ ਗੋਰੇ ਮੁਖੜੇ ਤੇ ਕਾਲਾ ਕਾਲਾ ਚਸ਼ਮਾ।
ਹਾਂ। ਗਾਣਾ ਸੁਣਾ ਯਾਰ ਇੱਕ।
ਗਾਣਾ ਨਹੀਂ।
ਉਹਦਾ ਸੁਣਾ ਦੇ ਯਾਰ ਦੂਜੇ ਦਾ। ਪਾਕਿਸਤਾਨੀ ਮਿਰਜ਼ਾ ਸੁਣਾਈਂ।
ਉਹ ਆਉਂਦਾ ਹੀ ਨਹੀਂ ਤੇ।
ਦੁੱਕੀ ਸੁਣਾ ਦੇ ਫਿਰ। ਦੁੱਕੀ ਜਾਂ ਰਮਤੇ ਦਾ ਆਉਂਦਾ ਈ ਕੋਈ? ਰਮਤੇ ਦਾ। ਉਹ ਜਿਹੜਾ ਰਮਤੇ ਦੇ ਯਾਰ ਗਾਣਾ ਨਹੀਂ ਗਾ। ਤੁੰਗਲੁੰਗ ਨਹੀਂ। ਉਹ ਦੂਜਾ ਰਮਤਾ ਸਟੇਸ਼ਨ ਤੇ ਆਉਂਦਾ ਈ ਉਹ?
ਨਾ, ਤੈਨੂੰ ਆਉਂਦਾ ਤੂੰ।
ਕੀ?
ਤੈਨੂੰ ਆਉਂਦਾ।
ਆਉਂਦਾ ਕਿਉਂ ਨਹੀਂ? ਵਾਹ ਤੇਰੇ, ਤੈਨੂੰ ਆਉਂਦਾ ਤਾਂ ਹੋਣਾ। ਜਿੰਨਾ ਕੁ ਆਉਂਦਾ ਓਨਾ ਕੁ ਸੁਣਾ ਦੇ।
ਮੈਨੂੰ ਗਾਣੇ ਤੇ ਸਮਝ ਨਹੀਂ ਕਿਹੜਾ ਗਾਣਾ।
ਤੂੰ ਐਂ ਆਖ ਵੀ ਲਓ ਜੀ ਸੁਣੋ ਤੇ ਰਮਤਾ ਸਟੇਸ਼ਨ ਤੇ, ਉਦੋਂ ਤੈਨੂੰ ਆਪੇ ਟੱਪੇ ਆਈ ਜਾਣੇ ਨੇ।
ਇਹ ਕਿ ਲਓ ਸੁਣੋ ਜੀ ਰਮਤਾ ਸਟੇਸ਼ਨ ਤੇ ਜਗ੍ਹਾ ਕਿ ਗੱਡੀ ਚੜ੍ਹਿਆ।
ਗੱਡੀ ਚੜ੍ਹਿਆ, ਗੱਡੀ ਉਹ ਚੜ੍ਹਿਆ ਜਿਹਦੇ ਉੱਤੇ ਨਾ ਬਿਜਲੀ ਵਾਲੇ ਪੱਖੇ ਸੀ, ਹੈਂ, ਤੇ ਗਿੱਧਾਂ ਤੇ ਤਲਾਈਆਂ ਵਿਛਾਈਆਂ ਹੋਈਆਂ ਸੀ। ਤੇ ਚੜ੍ਹਿਆ ਭੁੱਲ ਕੇ ਉਹ।
ਤੂੰ ਵੇਖਿਆ?
ਉਹਨੇ ਚੜ੍ਹਨਾ ਤਾਂ ਦੂਜੀ ਸੀ ਗੱਡੀ, ਜਿਹੜੀ ਆਮ ਹੁੰਦੀ ਆਪਣੇ ਲਈ, ਹੈਂ, ਆਮ ਸੀਟਾਂ ਹੁੰਦੀਆਂ ਨੇ। ਚੜ੍ਹ ਕੇ ਦੂਜੀ ਗੱਡੀ ਤੇ ਬਾਬੂ ਆ ਚਲਾ ਕੇ ਥੱਲੇ ਨੂੰ ਲੈ, ਲੈ ਥੱਲੇ ਲੈ। ਹਾਂ। ਉਹਨਾਂ ਨੇ, ਭਰਾ, ਮੇਰੇ ਕੋਲ ਟਿਕਟ ਹੈਗੀ ਪੱਲੋਂ, 5 ਰੁਪਏ ਟਿਕਟ ਉਦੋਂ, ਕਿਉਂਕਿ ਜੇ ਟਾਈਮ ਦੀ ਗੱਲ ਹੈ ਨਾ, ਉਦੋਂ ਦਿੱਲੀ ਦੇ ਪੰਜ ਮੈਨੂੰ ਪਤਾ, ਜੇ ਟਾਈਮ ਦੀ ਗੱਲ ਹੈ ਨਾ, ਉਦੋਂ 5 ਕੁ ਰੁਪਏ ਲੱਗਦੇ ਸੀ ਦਿੱਲੀ ਦੇ, ਜੇ ਟਾਈਮ ਦੀ ਗੱਲ ਹੈ।
ਤੈਨੂੰ ਕੀ ਪਤਾ ਹੈ?
ਤੇ ਉਹਨੇ ਜਦੋਂ ਕੱਢ ਕੇ ਚਾਦਰ ਬੰਨ੍ਹ ਦਿੰਦੇ ਸੀ ਲੋਕ, ਚਾਦਰ ਪੱਲਾ ਹੀ ਕੱਢ ਕੇ ਪੰਜਾਂ ਟਿਕਟ ਉਹਨੇ ਵਿਖਾਈ। ਆਂਹਦਾ ਲੈ ਆ ਜਾ ਗੱਡੀ ਤੇ ਮਿੰਟ ਮਾਰ ਹੈ, ਹੈਂ। ਆਂਹਦੇ ਗੱਡੀ ਠੀਕ ਨਹੀਂ ਹੈਗੀ, ਤੇਰੇ ਜਾਣ ਦੀ ਨਹੀਂ ਹੈਗੀ ਇਹ ਗੱਡੀ, ਵੀ ਤੂੰ ਗਲਤ ਚੜ੍ਹ ਗਿਆ, ਵੀ ਗੱਡੀ ਦੂਜੀ ਚੜ੍ਹ। ਉਹ ਅੱਗੋਂ ਲੜੇ, ਮੇਰੇ ਕੋਲ ਟਿਕਟ ਹੈਗੀ, ਮੈਂ ਤੇ ਇਹ ਗੱਡੀ ਤੇ ਚੜ੍ਹਨਾ। ਤੇ ਆਹ ਗੱਲ ਸੀ, ਤੈਨੂੰ ਇੱਕ ਤਾਂ ਗੱਲ ਦੱਸਦਾ ਵੀ ਬਾਕੀ ਆਪਾਂ ਇੱਕ ਵਾਰੀ ਵੀਡੀਓ ਬੰਦ ਕਰਕੇ ਆਹ ਬੋਲਣ ਦੀ ਕੋਸ਼ਿਸ਼ ਕਰਨੀ, ਫਿਰ ਗੋਰੇ ਨੂੰ ਸਿਖਾਉਣਾ ਗੀਤ ਰਮਤੇ ਦਾ, ਤੇ ਫਿਰ ਕੋਈ ਦੱਸਾਂਗੇ ਤੁਹਾਨੂੰ ਆਉਂਦਾ ਕਿ ਨਹੀਂ ਆਉਂਦਾ ਇਹਨੂੰ। ਇੱਕ ਬੰਦਾ ਆਉਂਦਾ ਜੀ, ਇਹਨੂੰ ਪੁੱਛਦੇ ਆਂ ਵੀ ਇਹ ਕਿਹੜਾ ਪਿੰਡ ਆ ਤੇ ਕਿੰਨਾ ਕੁ ਏਰੀਆ ਖੜਾ ਇੱਥੇ।
ਹਾਂ ਜੀ ਭਾਜੀ।
ਕੀ ਹਾਲ ਨੇ? ਵਧੀਆ। ਆ ਜਾ ਉਰੇ ਨੂੰ। ਕਿਹੜਾ ਪਿੰਡ ਆ ਇਹ?
ਮੇਰਾ ਪਿੰਡ ਇਹੋ ਈ ਆ।
ਓਦਾਂ ਕਿਹੜਾ ਪਿੰਡ ਆ ਇਹ?
ਜੌੜਾ ਸਿੰਘਾ।
ਜੌੜਾ ਸਿੰਘਾ?
ਹਾਂ।
ਤੇ ਕਣਕ ਕਿੰਨੀ ਖੜੀ ਇੱਥੇ?
ਇੱਥੇ
2, 5, 7 ਦਿਨ ਦਾ ਕੰਮ ਹੈਗਾ ਜੀ, ਹਨਾ?
ਹਾਂ।
5 ਕੁ ਦਿਨ ਦਾ ਹੈਗਾ। ਤੇ ਹੋਰ ਤੁਹਾਡਾ ਕਿੰਨਾ ਕੁ ਰਹਿ ਗਿਆ?
ਸਾਡਾ ਇਹੋ ਰਹਿ ਗਿਆ ਤੇ ਪੈਲੀ।
ਥੋੜ੍ਹਾ ਈ ਰਹਿ ਗਿਆ। ਇਹ ਤਾਂ ਤੁਹਾਡੇ ਕਿੱਲੇ ਕਿਉਂ ਨਹੀਂ ਕਹਿੰਦੇ, ਪੈਲੀਆਂ ਕਹਿੰਦੇ ਇੱਧਰ?
ਹਾਂ।
ਕਿੱਲੇ ਨਹੀਂ ਕਹਿੰਦੇ?
ਕਹਿੰਦੇ ਆ।
ਅੱਛਾ, ਰੋਟੀ ਬਣ ਗਈ ਕੋਈ ਨਹੀਂ?
ਹੈਂ?
ਰੋਟੀ ਤਿਆਰ ਹੋਈ ਹੋਣੀ?
ਗਏ ਆ ਦਾਦੀ।
ਕਹੀ ਰੋਟੀ ਆਈ? ਗੋਰੀ, ਹਾਂ? ਰੋਟੀ ਆਖੀ?
ਹਾਂ।
ਰੋਟੀ ਤਿਆਰ ਹੋਈ ਕੋਈ ਨਹੀਂ?
ਪੁੱਛ ਲਾ ਮੈਂ।
ਅੱਛਾ, ਤੇ ਹੁਣ ਪਹਿਲਾਂ ਤੁਹਾਡੇ ਚੱਲਦੀ ਮਸ਼ੀਨ ਕਿ ਹੋਰ ਬੰਦੇ ਲੱਗਦੀ ਆ?
ਇਹ ਸਾਡੇ ਚਾਚੇ ਦਾ ਮੁੰਡਾ।
ਇਹਦੇ ਪਹਿਲਾਂ ਵੱਢਣਾ ਕਿ ਤੁਹਾਡੇ ਵੱਢੀਏ ਪਹਿਲਾਂ?
ਹਾਂ, ਪਹਿਲਾਂ ਇਹਦੇ ਵੱਢ ਦੋ, ਫਿਰ ਸਾਡੇ ਵੀ ਵੱਢਣ।
ਹਾਂ, ਇਹ ਤਾਂ ਹੈ। ਤੇ ਹੋਰ ਬੰਦੇ ਬਹੁਤ ਵਧੀਆ ਨੇ ਇੱਧਰ ਤੁਹਾਡੇ, ਹਨਾ? ਹਨਾ? ਤੇ ਤੂੰ ਉਹ ਗਿੱਲਾ ਖੇਤ ਜਿਹੜਾ ਪਾਣੀ ਕਿਉਂ ਲਾਇਆ ਈ?
ਪਾਣੀ ਉਹ ਫਿਰ ਲੱਗ ਗਿਆ ਤੇ ਰਾਤ ਕਿਤੇ ਬਰਸਨ ਨੂੰ ਲਾ ਤਾ।
ਅੱਛਾ। ਫਿਰ ਮਾੜਾ ਗੌਰ ਰੱਖਣੀ ਸੀ ਨਾ ਦੋ। ਹੁਣ ਵੱਢ ਹੋ ਗਏ ਉੱਥੇ?
ਵੱਢਦਾ।
ਚਲੋ।
ਪਾ ਕੇ ਸੁੱਟਣ ਲੱਗਾ ਮੈਂ ਆਹ ਪੈਲੀ 'ਚ।
ਅੱਛਾ, ਆਹ ਹੈ ਤੁਹਾਡੀ?
ਆਹ ਵੀ ਲਾਗੇ ਵੱਢਣੀ ਆ ਹਜੇ।
ਉਹ ਕਿਹਦੀ ਆ?
ਇਹ 2 ਕਿੱਲੇ, 3 ਕਿੱਲੇ, ਹਾਂ।
ਮਹਿੰਦਰ, ਇਹਦਾ ਨਾਂ ਕੀ ਆ?
ਉਹਦਾ ਗੰਜੀਰ ਸਿੰਘ।
ਗੰਜੀਰ, ਗੰਜੀਰ ਤੇ ਵੱਢਣਾ ਜੀ ਆਪਾਂ 2 ਕਿੱਲੇ। ਠੀਕ ਆ ਜੀ, ਜਾਓ ਤੁਸੀਂ।
ਚੈਨਲ ਯੂਟਿਊਬ ਤੇ।
ਤੇ ਇਹਦੇ ਹੁਣ ਤੁਹਾਡੇ ਕਿੰਨੇ ਰਹਿ ਗਿਆ?
ਸਾਡੇ 1.75 ਕਿੱਲੇ ਹੋਣੇ ਆ।
ਤੇ ਇੱਧਰ ਚੱਲਣ ਡਈ ਕਣਕ, ਆਹ ਕਣਕ ਡਿੱਗੀ ਇੱਧਰ, ਸਾਨੂੰ ਆਹ ਮਿਲਿਆ 3 ਕਿੱਲੇ ਦਾ ਪਲਾਟ ਆ, ਖੜਾ ਹੈਗਾ ਇਹ। ਤੇ ਮਸ਼ੀਨ ਠੀਕ ਚੱਲਣ ਡਈ ਆ। ਬਾਕੀ ਉਹਦੇ ਬਾਅਦ ਆਹ ਵੱਢਣਾ, ਫਿਰ ਐਂ ਨੂੰ ਇੱਧਰ ਨੂੰ ਕਰਕੇ ਸਾਰਾ ਏਰੀਆ ਖੜਾ। ਹਾਂ, ਹਾਂ। ਆਹ ਬਾਗ ਲਾਇਆ ਇਹਨਾਂ ਨੇ। ਆਹ ਕਾਹਦਾ ਬਾਗ ਆ ਆਹ?
ਲੀਚੀਆਂ ਦਾ।
ਅੱਛਾ।
ਅੰਬ।
ਅੱਛਾ।
ਅੰਗੂਰ।
ਠੀਕ ਆ।
ਤੇ ਨਾਰਾ।
ਤੇ ਆਹ ਜਿਹੜੇ ਆ ਪੱਤੇ ਜਿਹੇ ਚੌੜਾਂ ਲੱਗੇ ਆ, ਜੇ ਚੱਕਰਾਂ ਉੱਤੇ ਬਣਾ ਆ। ਹੈਂ?
ਡਰੈਂਗ।
ਡਰੈਂਗ ਆ ਜੀ ਇਹ। ਡਰੈਂਗ ਆ? ਆਹ ਜਿਹੜੇ ਉੱਪਰ ਚੱਕਰਾਂ ਰੱਖੇ, ਇਹਦਾ ਕੀ ਮਤਲਬ ਏ?
ਇਹਦਾ ਮਤਲਬ ਉੱਤੇ ਫਲ ਲੱਗਣਾ।
ਉਹ ਡਰੈਂਗ।
ਇਹ ਸਾਰਿਆਂ ਦੇ ਰੱਖਣੇ ਪੈਣਗੇ ਐਵੇਂ?
ਹਾਂ, ਸਾਰਿਆਂ ਦੇ।
ਉੱਪਰ ਚੱਕਰੇ ਜੇ ਇੱਧਰ ਰੱਖਣੇ ਪੈਣ।
ਉੱਪਰ ਚੜ੍ਹ ਜਾਣਾ, ਮੁੜ ਕੇ ਫਲ
ਅੱਛਾ। ਲੱਗਣਾ। ਤੇ ਉਹ ਕਿੱਡੇ ਕਿੱਡੇ ਹੁੰਦੇ ਆ ਉਹ?
ਉਹ ਹੁੰਦਾ 300 ਦਾ ਇੱਕ ਪੀਸ।
ਅੱਛਾ, ਖੱਟੇ ਹੁੰਦੇ ਮਿੱਠੇ?
ਫੁਗਲਾ ਜਿਹਾ।
ਫੁਗਲਾ ਹੁੰਦਾ। ਠੀਕ ਹੈ, ਠੀਕ ਹੈ ਜੀ, ਜਾਓ। ਆਹ ਅੱਗੇ ਵੀ ਬਾਗ ਹੀ ਆ।
ਆਹ ਸਾਰਾ ਬਾਗ ਆ, ਉਹ ਨਹੀਂ।
ਫਿਰ ਇੱਥੇ ਗਾਂਹ ਤੋਂ ਕੀ ਲਾਓ ਕਰੋ ਜੀ?
ਆਹ ਹੀ ਬੂਟਾ, ਆਹ ਇਧਰ ਲੈ।
ਇੱਥੇ ਫਿਰ ਅੱਗੇ ਤੋਂ ਕੀ ਲਾਓ ਜੇ? ਹੁਣ ਤਾਂ ਇਸ ਦਾ ਪੱਠੇ ਹੋ ਗਏ।
ਵੇਖ ਲੈ।
ਪੱਠੇ?
ਹਾਂ।
ਅੱਗੇ ਉਹ ਮੂਲੀ ਲਾਏਂਗੇ।
ਅੱਛਾ, ਬਾਗ ਵਿੱਚ?
ਹਾਂ।
ਠੀਕ ਹੈ, ਠੀਕ ਹੈ। ਤੂੰ ਕਹਿਣਾ ਕੀ ਹੋਇਆ?